ਲਓ ਵੀ ਮਿੱਤਰੋ, ਅੱਜ ਮਾਰਵਾੜੀ ਵਛੇਰੀ ਲਿਆਤੀ। 4-5 ਮਹੀਨੇ ਉਮਰ ਆ ਬੱਚੀ ਦੀ, ਪਰ ਬਰੀਕੀਆਂ ਦੇਖੋ, ਗਰਦਨ ਗੁਰਦਨ ਵੱਡੇ ਵੱਡੇ ਘੋੜਿਆਂ ਦੇ ਬਰਾਬਰ ਦੀ ਧੌਣ ਆ। ਬਾਕੀ ਹੱਡ ਗੋਡਾ ਬਹੁਤ ਮਜ਼ਬੂਤ ਆ, ਕਿਉਂਕਿ ਇਹਦੀ ਮਾਂ ਨੇ ਜਿੰਨੇ ਵੀ ਬੱਚੇ ਜੰਮੇ ਆ ਪੂਰੇ ਟੌਪ ਦੇ ਜੰਮੇ ਆ। ਤਾਂ ਜਿਹੜੀ ਪਹਿਲਾਂ ਵਾਲੀ ਵਛੇਰੀ ਆ ਉਹ ਵੀ ਪੂਰੇ ਟੌਪ ਦੀ ਆ। ਸਾਰੀ ਡਿਟੇਲ ਦਵਾਂਗੇ ਕਿਹੜੇ ਘੋੜੇ ਦੀ ਹੈ, ਕਿੰਨੇ ਟਾਈਮ ਦੀ ਆ, ਕੀ ਵੇਰਵਾ ਇਹਦਾ, ਪਰ ਰੇਟ ਜਾਇਜ਼ ਆ ਮਿੱਤਰੋ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਜੀ। ਅੱਜ ਤੁਹਾਡੇ ਲਈ ਛੋਟੀ ਵਛੇਰੀ ਲਿਆਏ ਆ, ਮਾਰਵਾੜੀ ਵਿੱਚ ਛੋਟੀ ਵਛੇਰੀ ਆ, ਮਾਰਕਾ ਮੂਰਕਾ ਚੰਗਾ, ਬਾਕੀ ਖਾਨਦਾਨ ਬਹੁਤ ਤਕੜਾ। ਵੀਡੀਓ ਦੇ ਵਿੱਚ ਹੀ ਸਾਰੀ ਡਿਟੇਲ ਦੇ ਦੇਣੀ ਆ ਇਹਦੀ ਮਾਂ ਬਾਰੇ, ਪਿਓ ਬਾਰੇ, ਦਾਦਾ ਜੋ ਵੀ ਆ ਸਾਰੀਆਂ ਹਨਾ, ਨਾਨੇ ਬਾਰੇ ਸਾਰੀਆਂ। ਲਾਈਨ ਆ ਜਿਹੜੀ ਪੂਰੀ ਜ਼ਬਰਦਸਤ ਆ, ਸਾਰੀ ਡਿਟੇਲ ਵੀਡੀਓ 'ਚ ਦਵਾਂਗੇ। ਬਸ ਤੁਸੀਂ ਇੱਕ ਤਾਂ ਵੀਡੀਓ ਪੂਰੀ ਦੇਖ ਲਿਓ, ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਿਹੜੀ ਪ੍ਰੋਪਰ ਡਿਟੇਲ ਆ ਉਹ ਤੁਹਾਨੂੰ ਮਿਲ ਜੇ। ਤੇ ਹਾਂ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਮਾਰਕੀਟ ਨਾਲੋਂ ਸਸਤਾ ਜਾਨਵਰ ਜੇ ਲੈਣਾ ਚਾਹੁੰਦੇ ਆਪਣੇ ਚੈਨਲ ਤੇ ਮਿਲਣਾ ਤੁਹਾਨੂੰ। ਤੇ ਦੋਸਤੋ, 4.5-5 ਮਹੀਨੇ ਉਮਰ ਆ ਬੱਚੀ ਦੀ, ਮਾਰਵਾੜੀ ਕਾਲਾ ਰੰਗ ਕਰ ਜਾਣਾ, ਦੁੱਧੋਂ ਟੁੱਟ ਕੇ ਆਈ ਹੈ। ਮਾਂ ਇਹਦੀ 62 ਇੰਚ ਦੀ ਹੈ ਜੀ, ਰਾਜਹੰਸ ਦੀ, ਰਾਜਹੰਸ ਘੋੜੇ ਦੀ ਇਹਦੀ ਮਾਂ। ਤੇ ਪਿਓ ਬਾਰੇ ਗੱਲ ਕਰੀਏ ਤਾਂ ਦੋਸਤੋ, ਪਿਓ ਇਹਦਾ ਯੁਵਰਾਜ ਆ ਤੇ ਦਾਦਾ ਇਹਦਾ ਬਾਈ ਜੱਸਣ ਵਾਲਾ ਚੈਂਪੀਅਨ ਦਲਰਾਜ ਆ, ਪੜਦਾਦਾ ਇਹਦਾ ਦਿਲਬਾਗ ਰਾਣੀ ਆ। ਆਲੀਸ਼ਾਨ ਲਾਈਨ ਚੋਂ ਆ ਬੱਚੀ, ਪੂਰੇ ਤਕੜੀ ਬਲੱਡ ਲਾਈਨ ਆ। ਦਿਲਬਾਗ ਰਾਣੀ ਦੀ ਪੜਪੋਤੀ ਆ ਗਈ, ਚੈਂਪੀਅਨ ਦਲਰਾਜ ਦੀ ਪੋਤੀ ਆ ਗਈ ਤੇ ਯੁਵਰਾਜ ਘੋੜੇ ਦੀ ਬੱਚੀ ਆ। ਤੇ ਦੋਸਤੋ, ਇਹਦੀ ਮਾਂ ਨੇ ਮੰਨ ਲਓ ਆਪਾਂ ਕਹਿ ਦਈਏ ਰਿਜ਼ਲਟ ਜੇ ਦੇਖਣਾ, ਦੇਵਰਾਜ ਰਣੀਏ ਤੋਂ ਬਹੁਤ ਤਗੜੀ ਵਛੇਰੀ ਦਿੱਤੀ ਹੈ। 2-2.5 ਸਾਲ ਦੀ ਵਛੇਰੀ ਹੈ, ਦੇਵਰਾਜ ਤੋਂ ਦਿੱਤੀ ਸੀ, 63 ਇੰਚ ਦੀ ਹੋਈ ਖੜੀ ਹੈ। ਹੱਡ ਗੋਡਾ ਮਜ਼ਬੂਤ ਦੇਖੋ ਤੁਸੀਂ ਤਾਂ ਪਤਾ ਚੱਲ ਜੂ, ਸੇਮ ਆ ਬੱਚੀ ਦੀ ਕਾਪੀ ਛੋਟੀ ਹੁੰਦੀ ਵੀ। ਕਹਿਣ ਦਾ ਮਤਲਬ ਬੱਚੀ ਵੀ ਪੂਰੀ ਡਬਲ ਬਣੂ, ਮਜ਼ਬੂਤੀ 'ਚ ਬਣੂ। ਕਿਉਂ ਫੇਸ ਦੀ ਜਿਹੜੀ ਬਿਊਟੀ ਉਹ ਦੇਖੋ, ਪਤਲਾ ਮੂੰਹ, ਕੁੰਡੀ ਵਾਲਾ ਕੰਨ ਆ, ਕੋਈ ਓਵਰਲੈਪਿੰਗ ਨਹੀਂ, ਦੇਮਨ ਬੱਚੀ ਤੇ ਲੱਗੀ ਹੋਈ, ਸਿੰਗਲ ਭੌਰੀ ਆ, ਗਰਦਨ ਦਾ ਜਿਹੜਾ ਮਣੀਆਂ ਮੁਣੀਆਂ ਪੂਰਾ ਪਰਫੈਕਟ ਆ। ਬਾਕੀ ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼। ਤੇ ਹਜੇ ਬੱਚੀ 5 ਕੁ ਮਹੀਨਿਆਂ ਦੀ ਹੋਈ ਤਾਂ ਹੱਡ ਗੋਡਾ ਦੇਖੋ ਕਿੰਨਾ ਮਜ਼ਬੂਤ ਆ, ਹਿੱਕ ਦੀ ਮਜ਼ਬੂਤੀ ਦੇਖੀਏ, ਪੁੱਠੇ ਦੀ ਪੁੜਾ ਦੀ ਮਜ਼ਬੂਤੀ ਦੇਖੀਏ, ਪੂਰੀ ਚੰਗੀ ਆ। ਬਾਕੀ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਤੇ ਮਾਰਕੇ ਦੀ ਗੱਲ ਕਰੀਏ, ਮੱਥੇ ਫੁੱਲ ਤੇ ਦੋ ਪੈਰ ਇਹਦੇ ਬੱਚੀ ਦੇ ਚਿੱਟੇ ਆ ਜੀ। ਮੋਟੀ ਮੋਟੀ ਜਿਹੜੀ ਆਪਾਂ ਬਿਨਾਂ ਝਾੜੀ ਤੋਂ ਤੁਹਾਨੂੰ ਦਿਖਾਤੀ, ਹਜੇ ਦੁੱਧ ਲੂਈ ਲੈਣ ਵਾਲੀ ਆ ਬੱਚੀ, ਰੰਗ ਪੂਰਾ ਸੋਹਣਾ ਕਾਲਾ ਕਰ ਦੇਣਾ। ਜਿੱਥੋਂ ਜਿੱਥੋਂ ਲੂਈ ਲਈ ਆ ਤੁਸੀਂ ਦੇਖ ਸਕਦੇ ਆ, ਰੰਗ ਕਾਲਾ ਕੱਢੀ ਆਉਂਦੀ ਬੱਚੀ। ਤੇ ਬਾਕੀ ਮਾਂ ਨਾਲ ਫਿਰਦੀ ਦੀਆਂ ਫੋਟੋ ਵੀਡੀਓ ਵੀ ਸਾਰਾ ਕੁਛ ਡਿਟੇਲ ਪਿਆ। ਜੇ ਬੱਚੀ ਪਸੰਦ ਹੋਈ ਤਾਂ ਨੰਬਰ ਉੱਪਰ ਦੇ ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ। ਧੰਨਵਾਦ।